ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੇ, ਪਲੱਸ ਅਗਲੇ ਕਹਿ ਲਈਏ ਕਿ 8-9 ਦਿਨਾਂ ਦੀ ਗੱਲ ਕਰਾਂਗੇ ਜਾਂ ਫਿਰ 10 ਦਿਨਾਂ ਦੀ, ਯਾਨੀ ਕਿ 4-5 ਮਾਰਚ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਔਰ ਮੀਂਹ ਦੇ ਆਸਾਰ ਕਿੰਨੇ ਕੁ ਨੇ, ਤੁਹਾਨੂੰ ਦੱਸਾਂਗੇ। ਇਸ ਲਈ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ ਜੀ। ਸਵੇਰ ਦੇ ਲਗਭਗ 9:30 ਵੱਜਣ ਜਾ ਰਹੇ ਆ। 25 ਫਰਵਰੀ ਦਾ ਅੱਜ ਦਿਨ ਹੈ, ਸਵੇਰ ਦਾ ਟਾਈਮ ਹੈ। ਪੰਜਾਬ ਦੀ ਗੱਲ ਕਰੀਏ ਜੀ, ਸਕਰੀਨ ਤੇ ਦੇਖ ਸਕਦੇ ਹਾਂ ਕਿ ਇਸ ਵੇਲੇ ਇੱਕ ਸੰਘਣੀ ਬੱਦਲਵਾਈ ਦੇ ਨਾਲ ਪੱਛਮੀ ਸਿਸਟਮ ਸਰਗਰਮ ਹੈ। ਪੰਜਾਬ, ਹਰਿਆਣਾ ਪਲੱਸ ਲਹਿੰਦੇ ਪੰਜਾਬ ਦੇ ਖੇਤਰ ਔਰ ਰਾਜਸਥਾਨ ਦੇ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਉੱਪਰਲੇ ਪੱਧਰ ਤੇ ਬੱਦਲਵਾਈ ਗੁਜ਼ਰ ਰਹੀ ਹੈ, ਜਿਹੜੀ ਕਿ ਸੰਘਣੇ ਲੈਵਲ ਦੀ ਹੈ, ਜਿਹਦੇ ਨਾਲ ਅੱਜ ਸੂਰਜ ਦੇ ਦਰਸ਼ਨ ਨਹੀਂ ਹੋਏ ਕਿਤੇ ਵੀ। ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਸੂਰਜ ਦੇ ਦਰਸ਼ਨ ਅੱਜ ਨਹੀਂ ਹੋਏ। ਹਾਲਾਂਕਿ ਜਿਹੜੀ ਬੀਤੀ ਰਾਤ ਲੰਘੀ ਹੈ, ਇਹਦੇ ਵਿੱਚ ਹੀਟ ਬਣੀ ਹੋਈ ਸੀ, ਕਿਉਂਕਿ ਉੱਪਰਲੇ ਪੱਧਰ ਤੇ ਬੱਦਲ ਗੁਜ਼ਰ ਰਹੇ ਨੇ। ਜਿਹੜੇ ਟੈਂਪਰੇਚਰ ਪਿੱਛੇ 7-8 ਤੇ ਜਾ ਚੁੱਕੇ ਸੀ, 9 ਤੇ, ਉਹ ਹੁਣ ਬੀਤੀ ਰਾਤ 10-11 ਤੇ ਜਿਹੜੇ ਆ ਪਹੁੰਚੇ ਹੋਏ ਨੇ। ਜਿਹੜੀ ਉੱਤੇ ਬੱਦਲਵਾਈ ਗੁਜ਼ਰ ਰਹੀ ਆ, ਉਹਦੇ ਨਾਲ ਹੀਟ ਬਣਨ ਕਰਕੇ ਟੈਂਪਰੇਚਰ ਦੇ ਵਿੱਚ 1-2 ਡਿਗਰੀ ਦਾ ਇਜ਼ਾਫਾ ਦਰਜ ਹੋਇਆ ਜੀ। ਆਉਂਦੇ 10 ਦਿਨਾਂ ਦੇ ਦਰਮਿਆਨ, ਯਾਨੀ ਕਿ 5 ਮਾਰਚ ਤੋਂ ਪਹਿਲਾਂ ਪਹਿਲਾਂ ਤਿੰਨ ਸਿਸਟਮ ਆਉਣੇ ਆ। ਇੱਕ ਸਿਸਟਮ ਹੁਣ ਲੰਘ ਰਿਹਾ ਬੀਤੇ 24 ਘੰਟਿਆਂ ਦੇ ਦਰਮਿਆਨ, ਇੱਕ ਸਿਸਟਮ ਕੱਲ੍ਹ ਤੋਂ ਸਰਗਰਮ ਹੋਏਗਾ ਜੀ 26 ਦੀ ਸ਼ਾਮ ਤੋਂ ਜਾਂ ਕਹੀਏ 26 ਦੀ ਦੁਪਹਿਰ ਤੋਂ, ਤੇ ਇਹ ਸਿਸਟਮ 28 ਫਰਵਰੀ ਤੱਕ ਜਾਂ 1 ਮਾਰਚ ਤੱਕ ਚੱਲਣਾ ਹੈ। ਇਸ ਤੋਂ ਬਾਅਦ ਬੈਕ ਟੂ ਬੈਕ 3 ਤੇ 4 ਮਾਰਚ ਦੇ ਲਾਗੇ ਇੱਕ ਹੋਰ ਸਿਸਟਮ ਆ ਰਿਹਾ, ਜਿਹੜਾ ਕਿ 5-6 ਤਰੀਕ ਤੱਕ ਪ੍ਰਭਾਵਿਤ ਕਰ ਸਕਦਾ ਜੀ। ਅੱਜ ਵਾਲਾ ਸਿਸਟਮ ਕੋਈ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਨਹੀਂ ਲਵਾਵੇਗਾ, ਹਾਲਾਂਕਿ ਹਲਕੇ ਟੁੱਟਵੇਂ ਜਿਹੇ ਛਰਾਟੇ ਲੱਗ ਸਕਦੇ ਨੇ, ਖਾਸ ਕਰ ਮਾਲਵੇ ਦੇ ਖੇਤਰਾਂ ਦੇ ਵਿੱਚ ਔਰ ਮਾਝੇ ਦੇ ਖੇਤਰਾਂ ਦੇ ਵਿੱਚ। ਇਹ ਕਿੱਥੇ ਲੱਗਣਗੇ, ਕੁਦਰਤ ਦੇ ਹੱਥ ਵੱਸ ਹੈ। ਔਰ ਰਾਜਸਥਾਨ ਦੇ ਔਰ ਹਰਿਆਣਾ ਦੇ ਵੀ ਕੁਝ ਖੇਤਰਾਂ ਦੇ ਵਿੱਚ ਬੂੰਦਾਬਾਂਦੀ ਹੋ ਸਕਦੀ ਹੈ ਸ਼ਾਮ ਤੱਕ। ਕੱਲ੍ਹ ਤੋਂ ਜਿਹੜਾ ਸਿਸਟਮ ਸ਼ੁਰੂ ਹੋ ਰਿਹਾ ਜੀ, ਇਹ ਸਿਸਟਮ ਦੇ ਸਦਕਾ ਪੰਜਾਬ ਦੇ ਕਹਿ ਲਈਏ ਕਿ 50% ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣਦੇ ਜਾਪ ਰਹੇ ਨੇ, ਜਿਨ੍ਹਾਂ ਦੇ ਵਿੱਚ ਮੁੱਖ ਰਹਿ ਸਕਦੇ ਨੇ, ਜਿਹੜਾ ਕਹਿ ਲਈਏ ਆਪਾਂ ਕੇਂਦਰ ਬਿੰਦੂ ਹੈ, ਉਹ ਦੁਆਬਾ ਖੇਤਰ ਹੈ ਤੇ ਮਾਝਾ ਖੇਤਰ ਹੈ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ ਤੇ ਨਵਾਂਸ਼ਹਿਰ, ਇਹ ਚਾਰੇ ਜ਼ਿਲ੍ਹੇ ਤਿਆਰ ਰਹਿਣ। ਇੱਥੇ ਜਿਹੜੇ ਆ ਜ਼ਬਰਦਸਤ ਮੀਂਹਾਂ ਦੇ ਸਪੈਲ ਲੱਗਣੇ ਆ ਔਰ ਕਿਤੇ ਕਿਤੇ ਲਿਮਟਿਡ ਖੇਤਰਾਂ ਦੇ ਵਿੱਚ ਗੜੇਮਾਰੀ ਵੀ ਲਵਾ ਸਕਦਾ ਹੈ ਸਿਸਟਮ, ਕਿਉਂਕਿ ਇਹ ਸਿਸਟਮ ਮੁੱਖ ਤੌਰ ਤੇ ਪਹਾੜੀ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ। ਹਿਮਾਚਲ ਤੇ ਜੰਮੂ ਕਸ਼ਮੀਰ ਦੇ ਪਹਾੜਾਂ ਨੂੰ ਉੱਪਰਲੇ ਪੱਧਰ ਤੇ ਬਰਫ਼ਬਾਰੀ ਦੇਣੀ ਹੈ ਔਰ ਹੇਠਲੇ ਖੇਤਰਾਂ ਦੇ ਵਿੱਚ ਤਾਬੜਤੋੜ ਮੀਂਹ ਜਿਹੜੇ ਆ ਦਰਜ ਹੋਣਗੇ ਤੇ ਜਿਹੜੇ ਇਹਨਾਂ ਦੇ ਨਾਲ ਲੱਗਦੇ ਪੰਜਾਬ ਦੇ ਜ਼ਿਲ੍ਹੇ ਆ, ਇਹਨਾਂ ਖੇਤਰਾਂ ਤੱਕ ਮੀਂਹ ਜਿਹੜੇ ਆ ਪਹੁੰਚਣਗੇ। ਸੋ ਇਹ 28 ਫਰਵਰੀ ਤੱਕ ਸਿਸਟਮ ਰਹਿ ਸਕਦਾ ਜਾਂ ਕਹਿ ਲਈਏ 1 ਦੀ ਸਵੇਰ ਤੱਕ ਵੀ ਇਹ ਸਿਸਟਮ ਜਾ ਸਕਦਾ, ਜੇਕਰ ਉਹਨੂੰ ਸਪੋਰਟ ਮਿਲ ਜਾਂਦੀ ਹੈ ਦੱਖਣ ਪੂਰਬ ਦੀਆਂ ਹਵਾਵਾਂ ਦੀ। ਉਹ ਸਰਕੂਲੇਸ਼ਨ ਹਵਾਵਾਂ ਜਿਹੜੀਆਂ ਅਰਬ ਸਾਗਰ ਤੋਂ ਆਉਂਦੀਆਂ ਨੇ, ਇਹ ਕਾਫੀ ਕੁਝ ਪੈਰਾਮੀਟਰ ਜਿਹੜੀਆਂ ਤੈਅ ਕਰਦੀਆਂ ਨੇ। ਸੋ ਇਹ ਸਭ ਕੁਝ ਤੈਅ ਕਰਦਾ ਤੇ ਆਉਂਦੇ ਦਿਨਾਂ ਦੇ ਦਰਮਿਆਨ ਇਹ ਸਿਸਟਮ ਪੰਜਾਬ ਔਰ ਹਰਿਆਣਾ ਦੇ ਕੁਝ ਖੇਤਰ, ਰਾਜਸਥਾਨ ਦੇ ਕੁਝ ਖੇਤਰ, ਪਹਾੜੀ ਖੇਤਰ ਪਲੱਸ ਯੂਪੀ ਦੇ ਪੱਛਮੀ ਖੇਤਰਾਂ ਤੱਕ ਜਾਂਦਾ ਜਾਪ ਰਿਹਾ ਤੇ ਇਹਨਾਂ ਖੇਤਰਾਂ ਨੂੰ ਇਹ ਮੀਂਹ ਦਿੰਦਾ ਹੋਇਆ ਔਰ ਕੁਝ ਖੇਤਰਾਂ ਦੇ ਵਿੱਚ ਗੜੇਮਾਰ ਲਵਾਉਂਦਾ ਹੋਇਆ ਅੱਗੇ ਕੂਚ ਕਰੇਗਾ। ਇਸ ਤੋਂ ਬਾਅਦ ਜਿਹੜਾ 3-4 ਵਾਲਾ ਸਿਸਟਮ ਹੈ, ਹਾਲੇ ਦੂਰ ਹੈ ਤੇ ਉਹਦੀ ਅਪਡੇਟ ਤੁਹਾਨੂੰ ਮੌਕੇ ਤੇ ਦਿਆਂਗੇ। ਫਿਲਹਾਲ ਉਹ ਹਲਕੇ ਲੈਵਲ ਦਾ ਜਾਪ ਰਿਹਾ ਤੇ ਆਉਂਦੇ ਦਿਨਾਂ ਦੇ ਦਰਮਿਆਨ ਜਿਹੜਾ ਆ ਉਹਦੀ ਵੀ ਪਰਿਸਥਿਤੀ ਕੀ ਹੈ, ਕੀ ਉਹਦੇ ਪੈਰਾਮੀਟਰ ਨੇ, ਉਹ ਵੀ ਤੈਅ ਹੋ ਜਾਣਗੇ ਤੇ ਉਹ ਸਿਸਟਮ ਕਿੰਨੇ ਕੁ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ, ਇਹ ਆਉਂਦੇ ਦਿਨਾਂ ਦੇ ਦਰਮਿਆਨ ਤੁਹਾਨੂੰ ਅਪਡੇਟ ਦਿੱਤੀ ਜਾਵੇਗੀ। ਹਵਾਵਾਂ ਦੀ ਗੱਲ ਕਰੀਏ ਜੀ, ਅੱਜ ਦੱਖਣ ਪੂਰਬ ਦੀ ਹਵਾ ਵੈਸੇ ਤਾਂ ਉੱਤਰ ਪੱਛਮ ਦੀ ਚੱਲ ਰਹੀ ਸੀ ਵਿੱਚ ਬੀਤੇ 48 ਘੰਟਿਆਂ ਤੋਂ, ਪਰ ਅੱਜ ਦੱਖਣ ਪੂਰਬ ਦੀ ਹਵਾ ਜਿਹੜੀ ਆ ਉਹ ਵਾਪਸੀ ਕਰ ਸਕਦੀ ਹੈ। ਹਲਕੀ ਰਫ਼ਤਾਰ ਨਾਲ ਹਵਾਵਾਂ ਚੱਲਣ ਦਾ ਅਨੁਮਾਨ ਹੈ। ਸ਼ਾਮ ਹੁੰਦੇ ਹੁੰਦੇ ਹਵਾਵਾਂ ਜਿਹੜੀਆਂ ਨੇ ਤੇਜ਼ ਹੋ ਸਕਦੀਆਂ ਨੇ ਔਰ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਅੱਜ ਹਵਾਵਾਂ ਜਿਹੜੀਆਂ ਨੇ ਚੱਲ ਸਕਦੀਆਂ ਨੇ।
ਦੱਖਣ ਪੂਰਬ ਦੀਆਂ ਹਵਾਵਾਂ ਦੀ ਆਪਾਂ ਗੱਲ ਕਰ ਰਹੇ ਹਾਂ। ਸੋ ਆਉਂਦੇ ਦਿਨਾਂ ਦੇ ਦਰਮਿਆਨ ਜੀ ਮੌਸਮ ਵਿਭਾਗ ਕੀ ਕਹਿੰਦਾ, ਅਲਰਟ ਕਿੱਥੇ ਜਾਰੀ ਹੁੰਦੇ ਨੇ, ਇਹ ਵੀ ਤੁਹਾਨੂੰ ਅਸੀਂ ਅਪਡੇਟ ਦਿਆਂਗੇ। ਫਿਲਹਾਲ ਮਾਝਾ ਦੁਆਬਾ ਖੇਤਰ ਦੇ ਵਿੱਚ ਅਲਰਟ ਆਪਾਂ ਮੰਨ ਕੇ ਚੱਲ ਸਕਦੇ ਹਾਂ। ਇਹਨਾਂ ਖੇਤਰਾਂ ਦੇ ਵਿੱਚ ਤਾਬੜਤੋੜ ਮੀਂਹ ਜਿਹੜੇ ਆ ਦਰਜ ਹੋਣ ਜਾ ਰਹੇ ਨੇ 26 ਤਰੀਕ ਤੋਂ ਲੈ ਕੇ ਜਾਂ ਕਹਿ ਲਈਏ 27 ਤਰੀਕ ਤੋਂ ਲੈ ਕੇ 28 ਤਰੀਕ ਤੱਕ ਜਾਂ 1 ਮਾਰਚ ਦੀ ਸਵੇਰ ਤੱਕ। ਇਜਾਜ਼ਤ ਦਿਓ ਜੀ, ਧੰਨਵਾਦ।